ਮੁੱਠਾ ਲੱਗਦਾ ਏ ਵੀਹਣੀ ਤੇ ਮਸ਼ੂਕ ਇਹ ਜੱਟਾਂ ਦੀ, ਵੱਢਦੀ ਆ ਕਣਕਾਂ ਸ਼ਿੰਗਾਰ ਬਣੀ ਵੱਟਾਂ ਦੀ। ਪਿੰਡਾਂ ਵਿੱਚ ਹੁੰਦੀ ਰੋਜ਼ੀ ਰੋਟੀ ਮਜ਼ਦੂਰਾਂ ਦੀ, ਡੱਬ ਵਿੱਚ ਹੁੰਦੀ ਕੁੜੀਆਂ ਤੇ ਹੂਰਾਂ ਦੀ। ਹਾੜ੍ਹੀ ਵਿੱਚ ਲੱਗੇ ਜਿਵੇਂ ਘਰ ਦੀ ਸ਼ਰਾਬ ਜੀ, ਦਾਤੀ ਓ ਬੱਲਿਆ ਦਾਤੀ ਪੰਜਾਬ ਦੀ, ਪਾਲਦੀ ਆ ਪੇਟ ਸਾਰੇ ਦੇਸ਼ ਦਾ ਜਨਾਬ ਜੀ। ਖੇਤਾਂ ਵਿੱਚ ਜਾਪੇ ਯਾਰੋ ਦੁਨੀਆ ਹੀ ਰੰਗਲੀ, ਸੱਜੀ ਬਾਂਹ ਹੁੰਦੀ ਸਾਡੀ ਕਹੀ ਤੇ ਤਰੰਗਲੀ। ਅਨਪੜ੍ਹਤਾ ਨਾ ਜਾਣੀਂ ਸਾਡੀ ਪੱਲੀ ਅਤੇ ਦਾਤੀ ਨੂੰ, ਕੋਟਿਆਂ ਨੇ ਮਾਰ ਲਿਆ ਜਰਨਲ ਜਾਤੀ ਨੂੰ। ਬੇਰੁਜ਼ਗਾਰੀ ਕੰਮ ਕਰਦੀ ਖਰਾਬ ਜੀ, ਦਾਤੀ ਓ ਬੱਲਿਆ ਦਾਤੀ ਪੰਜਾਬ ਦੀ, ਪਾਲਦੀ ਆ ਪੇਟ ਸਾਰੇ ਦੇਸ਼ ਦਾ ਜਨਾਬ ਜੀ। ਦਾਤੀ ਦੀ ਨੋਕ ਅੱਗ ਚੁੱਲ੍ਹਿਆਂ ਨੂੰ ਚਾੜ੍ਹਦੀ, ਭੱਠੀਆਂ ਤੇ ਵੇਖ ਕਿਤੇ ਦਾਣੇ ਮਾਤਾ ਰਾੜ੍ਹਦੀ। ਗੱਲ ਨਾ ਰਹੀ ਉਹ ਕਚਹਿਰੀਆਂ ਤੇ ਹਿੰਡਾਂ ਦੀ, ਵੈਲ ਐਜੂਕੇਟਡ ਪਨੀਰੀ ਹੁਣ ਪਿੰਡਾਂ ਦੀ। ਮੋਟਰ ਤੇ ਬੈਠ ਰੋਟੀ ਖਾਣ ਦਾ ਸਵਾਦ ਜੀ, ਦਾਤੀ ਓ ਬੱਲਿਆ ਦਾਤੀ ਪੰਜਾਬ ਦੀ, ਪਾਲਦੀ ਆ ਪੇਟ ਸਾਰੇ ਦੇਸ਼ ਦਾ ਜਨਾਬ ਜੀ।